ਮੈਂ ਗੁਰਬਚਨ ਸਿੰਘ Chabba, ਕਿਸਾਨ ਮਜ਼ਦੂਰ ਸੰਘਰਸ਼ ਦਾ ਸੂਬਾ ਦਫ਼ਤਰ ਸਕੱਤਰ। ਅੱਜ ਅਸੀਂ ਪਿੰਡ Chabba ਜਿਹੜਾ ਵਾ, ਇਹਦੀ ਮੇਨ ਫਿਰਨੀ ਦੇ ਉੱਤੇ ਖਲੋਤੇ ਆ, ਜਿਹੜਾ ਇਹਦਾ ਜਿਹੜਾ ਹਾਲ ਜਿਹੜਾ ਵਿਖਾਉਣ ਵਾਸਤੇ ਵੀ ਸਾਡੀ ਜਿਹੜੀ ਆ ਆਮ ਆਦਮੀ ਪਾਰਟੀ ਦਾ ਜਿਹੜਾ ਵਿਕਾਸ ਦੇ ਦਾਅਵੇ ਕਰਦੀ ਆ, ਉਹਦੇ ਵਾਸਤੇ ਅਸੀਂ ਅੱਜ ਇੱਥੇ ਖੜੇ ਹੋਏ ਆ। ਇਹ ਪਿੰਡ Chabba ਜਿਹੜਾ ਵਾ, ਇਤਿਹਾਸਕ ਪੱਖੋਂ ਜਿਹੜੀ ਇਹਦੀ ਬਹੁਤ ਮਾਨਤਾ ਵਾ, ਜਿਹਨੂੰ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਆ। ਇੱਥੇ ਬਾਬਾ ਦੀਪ ਸਿੰਘ ਜੀ, ਬਾਬਾ ਨੌਧ ਸਿੰਘ ਜੀ ਤੇ ਹੋਰ ਬਹੁਤ ਸਾਰੇ ਸੂਰਬੀਰ ਯੋਧੇ ਜਿਹੜੇ ਆ ਇੱਥੇ ਸ਼ਹੀਦੀਆਂ ਹੋਈਆਂ ਵਾ ਤੇ ਉਹਨਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਆ। ਤੇ ਜੇ ਵਿਕਾਸ ਪੱਖੋਂ ਲਾਈਏ ਤੇ ਸਭ ਤੋਂ ਜੇ ਕਹਿ ਲਈਏ ਤੇ ਇਹ ਫਾਡੀ ਪਿੰਡ ਜਿਹੜਾ ਵਾ ਆਇਆ ਜਾਂਦਾ, ਜਿਹੜੀ ਵੀ ਸਰਕਾਰ ਆਉਂਦੀ ਆ ਇਹਨੂੰ ਅਣਗੌਲਿਆਂ ਕਰਦੀ ਆ। ਅੱਜ ਜਿਹੜਾ ਵਾ ਪੰਜਾਬ ਦੇ ਵਿੱਚ ਭਗਵੰਤ ਮਾਨ ਸਰਕਾਰ ਦੀ ਜਿਹੜੀ ਆ ਉਹ ਸਰਕਾਰ ਚੱਲ ਰਹੀ, ਪਰ ਜੇ ਚੱਬੇ ਦਾ ਵਿਕਾਸ ਵੇਖੀਏ ਤਾਂ ਤੁਹਾਨੂੰ ਮੂੰਹੋਂ ਬੋਲਦੀਆਂ ਤਸਵੀਰਾਂ ਜਿਹੜੀਆਂ ਵੇਖਦੇ ਆ ਵੀ ਇੱਥੇ ਕਿੱਡੇ ਕਿੱਡੇ ਜਿਹੜੇ ਆ ਖੱਡੇ ਪਏ ਆ, ਜਰਨੈਲੀ ਇਹ ਸੜਕਾਂ ਦੇ ਤੋਂ ਲੰਘਣਾ ਰਾਹਗੀਰਾਂ ਦਾ ਜਿਹੜਾ ਬਹੁਤ ਮੁਸ਼ਕਲ ਹੋਇਆ। ਤੇ ਇੱਥੇ ਆਮ ਜਿਹੜੇ ਆ ਰਾਹਗੀਰ ਵਿਚਾਰੇ ਜਿਹੜੇ ਬਾਹਰੋਂ ਆਉਂਦੇ ਆ ਤੇ ਡਿੱਗ ਕੇ ਸੱਟਾਂ ਵੀ ਲਵਾਉਂਦੇ ਆ। ਛੋਟੀਆਂ ਗੱਡੀਆਂ ਲੰਘਣਾ ਬਹੁਤ ਜਿਹੜਾ ਵਾ ਇੱਥੇ ਮੁਸ਼ਕਲ ਹੋਇਆ ਪਿਆ ਵਾ। ਸੜਕ ਦੇ ਉੱਤੇ ਜਿਹੜਾ ਦੋਵੇਂ ਪਾਸੇ ਸਾਡੇ ਮਜ਼ਦੂਰ ਭਰਾ ਜਿਹੜੇ ਆ ਵੱਸਦੇ ਆ, ਜਿਨ੍ਹਾਂ ਨੂੰ ਜਿਹੜਾ ਵਾ ਜ਼ਿੰਦਗੀ ਜਿਹੜੀ ਆ ਬਹੁਤ ਦੁੱਭਰ ਹੋਈ ਪਈ ਆ, ਮੱਖੀ ਮੱਛਰ ਤੇ ਉਹਨਾਂ ਦੇ ਘਰਾਂ ਨੂੰ, ਉਹਨਾਂ ਨੂੰ ਘਰ ਨੂੰ ਜਾਣ ਵਾਸਤੇ ਜਿਹੜਾ ਵਾ ਰਾਹ ਨਹੀਂ ਗਾ, ਕਿਉਂਕਿ ਸਰਕਾਰਾਂ ਜਿਹੜੀਆਂ ਮਜ਼ਦੂਰ ਭਰਾਵਾਂ ਦੀਆਂ ਵੋਟਾਂ ਤਾਂ ਲੈ ਲੈਂਦੀਆਂ, ਪਰ ਜਦੋਂ ਉਹਨਾਂ ਦੀ ਜ਼ਿੰਦਗੀ ਜਿਊਣ ਦਾ ਸਵਾਲ ਆਉਂਦਾ, ਉਦੋਂ ਅਣਗੌਲਿਆਂ ਕਰ ਦਿੰਦੇ ਆ। ਇੱਥੇ ਤੁਸੀਂ ਦੋਵੇਂ ਬੰਨੇ ਵੇਖ ਸਕਦੇ ਵੀ ਸਾਡੇ ਮਜ਼ਦੂਰ ਭਰਾਵਾਂ ਦੇ ਘਰ ਆ ਤੇ ਉਹਨਾਂ ਦੇ ਘਰਾਂ ਨੂੰ ਜਿਹੜਾ ਲੰਘਣਾ ਜਿਹੜਾ ਮੁਸ਼ਕਲ ਹੋਇਆ ਪਿਆ ਵਾ। ਤੇ ਇਹਦੇ ਨਾਲ ਹੀ ਇੱਕ ਹੋਰ ਤੁਹਾਨੂੰ ਜਿਹੜੀ ਮੈਂ ਪਿੱਛੇ ਘਟਨਾ ਵਾਪਰ ਚੁੱਕੀ ਆ, ਉਹਦੇ ਬਾਰੇ ਦੱਸੂੰਗਾ ਵੀ ਆ ਸਾਹਮਣੇ ਜਿਹੜਾ ਬਿਲਕੁਲ ਉਹ ਟਰਾਂਸਫਾਰਮਰ ਲੱਗਾ ਹੋਇਆ ਤੇ ਪਿਛਲੇ ਦਿਨੀਂ ਇਸ ਪਾਣੀ ਦੇ ਕਾਰਨ ਸੜਕ ਖਰਾਬ ਹੋਇਆ, ਗੁੱਜਰ ਭਾਈਚਾਰਾ ਜਿਹੜਾ ਵਾ ਇੱਥੇ ਜਾ ਰਿਹਾ ਸੀਗਾ, ਉਹਨਾਂ ਦੀਆਂ ਮੱਝਾਂ ਨਾਲ ਲੱਗ ਕੇ ਉਹਨਾਂ ਦੀ ਵੀ ਜਿਹੜੀ ਆ ਉਹ ਮੌਤ ਹੋ ਚੁੱਕੀ ਸੀ। ਆ ਹੁਣ ਤੁਸੀਂ ਵੇਖ ਰਹੇ ਵੀ ਆ ਛੋਟੀ ਗੱਡੀ ਇੱਕ ਆ ਰਹੀ ਆ ਤੇ ਉਹ ਸਾਰੀ ਜਿਹੜੀ ਆ ਪਾਣੀ 'ਚ ਡੁੱਬ ਡੁੱਬ ਕੇ ਜਿਹੜੀ ਆ ਆ ਰਹੀ ਆ, ਜਿਹਦਾ ਲੰਘਣਾ ਜਿਹੜਾ ਵਾ ਬੜਾ ਮੁਸ਼ਕਲ ਆ। ਇਹਦੇ ਵਾਸਤੇ ਅਸੀਂ 14/9 ਜਿਹੜੀ ਆ 24 ਨੂੰ ਜਿਹੜਾ ਵਾ ADC ਵਿਕਾਸ ਨੂੰ ਜਿਹੜਾ ਵਾ DC Amritsar ਨੂੰ ਜਿਹੜਾ ਪ੍ਰਸ਼ਾਸਨ ਨੂੰ ਅਸੀਂ ਮੰਗ ਪੱਤਰ ਵੀ ਦਿੱਤਾ ਹੋਇਆ ਸੀਗਾ ਤੇ ਉਹਦੇ ਉੱਤੇ ਕੋਈ ਵੀ ਅੱਜ ਤੱਕ ਜਿਹੜੀ ਆ ਕਾਰਵਾਈ ਨਹੀਂ। ਇੱਥੇ SDO ਮੰਡੀ ਬੋਰਡ ਦਾ ਜਿਹੜਾ ਮੌਕਾ ਵੀ ਖੁਦ ਵੇਖ ਕੇ ਗਿਆ ਸੀਗਾ ਤੇ ਉਹ ਕਹਿੰਦੇ ਸੀ, "ਪ੍ਰਧਾਨ ਜੀ, ਅਸੀਂ ਛੇਤੀ ਸ਼ੁਰੂ ਕਰਾਇਆ," ਪਰ ਅੱਜ ਤੱਕ ਇਹਦੇ ਵਾਸਤੇ ਧਿਆਨ ਨਹੀਂ ਕੀਤਾ ਕਿ ਇਹਦੇ ਨਾਲ
ਪ੍ਰਧਾਨ ਜੀ, ਪਿੰਡ ਆਗੂ ਆ, ਉਹ ਸੁਣਿਆ ਪਿੰਡ ਵਾਲੇ ਕਹਿ ਰਹੇ ਆ ਵੀ ਆਂਦੇ ਵੀ ਨਾ ਹੀ ਸੜਕ ਬਣਾਉਣੀ ਆ ਤੇ ਨਾ ਹੀ ਬਣਨੀ ਦੇਣੀ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਵੇਖੋ ਜੀ, ਮੈਂ ਕਿਸਾਨ ਆਗੂ ਤੇ ਮੇਰੇ ਵਾਸਤੇ ਸਾਰੇ ਸਾਂਝੇ ਆ। ਮੈਂ ਤਾਂ ਇੱਕ ਗੱਲ ਕਹੂੰਗਾ ਵੀ ਪਿੰਡ ਦੇ ਲੋਕਾਂ ਨੇ ਜਿਹੜੀਆਂ ਇਹਨਾਂ ਨੂੰ ਵੋਟਾਂ ਪਾਈਆਂ ਵਾ, ਵੋਟਾਂ ਇਸ ਕਰਕੇ ਨਹੀਂ ਪਾਈਆਂ ਵੀ ਉਹ ਦੁਰਬਤ ਦੀ ਜ਼ਿੰਦਗੀ ਜਿਹੜੀ ਜਿਊਣ ਲਈ ਮਜਬੂਰ ਹੋਣ। ਚਾਹੇ ਸਰਕਾਰ ਕਿਸੇ ਦੀ ਬਣੇ, ਚਾਹੇ ਪੰਚਾਇਤ ਕਿਸੇ ਦੀ ਬਣੇ, ਜਦੋਂ ਪੰਚਾਇਤ ਬਣ ਗਈ ਤਾਂ ਜਿਹੜੇ ਆਪੋਜੀਟ ਆ ਉਹਨਾਂ ਨੂੰ ਪੂਰੀ ਤਰ੍ਹਾਂ ਜਿਹੜਾ ਸਹਿਯੋਗ ਦੇ ਕੇ ਤੇ ਪਿੰਡ ਦਾ ਜਿਹੜਾ ਵਾ ਵਿਕਾਸ ਕਰਨਾ ਚਾਹੀਦਾ। ਇਹ ਜਿਹੜੀ ਸੜਕ ਤੇ ਅੱਜ ਅਸੀਂ ਖੜੇ ਆ, ਇਹ ਚੱਬੇ ਤੋਂ ਜਿਹੜਾ ਵਾ ਤਰਨਤਾਰਨ ਰੋਡ ਦੇ ਤੋਂ ਇਹ ਝਬਾਲ ਰੋਡ ਤੇ ਚੜ੍ਹਦੀ ਆ, ਬਾਬਾ ਬੁੱਢਾ ਸਾਹਿਬ, ਪਹੂਵਿੰਡ ਤੇ ਅਟਾਰੀ ਨੂੰ ਤੇ ਅੰਮ੍ਰਿਤਸਰ ਨੂੰ ਜਿਹੜਾ ਜੋੜਦੀ ਆ। ਇੱਥੋਂ ਰੋਜ਼ ਹਜ਼ਾਰਾਂ ਵਾਹਨ ਜਿਹੜੇ ਲੰਘਦੇ ਤੇ ਲੱਖਾਂ ਲੋਕ ਲੰਘਦੇ ਆ, ਦੂਰ ਦੂਰ ਦੀਆਂ ਜਿਹੜੀਆਂ ਗੱਡੀਆਂ ਵੀ ਲੰਘਦੀਆਂ। ਪਰ ਜੇ ਇਹ ਕਹਿ ਦਈਏ ਵੀ ਆਮ ਆਦਮੀ ਪਾਰਟੀ ਦੇ ਜਿਹੜੇ ਆ ਵਰਕਰ ਆ ਜਾਂ ਉਹਦੇ ਆਗੂ ਇਹ ਕਹਿਣ ਵੀ ਅਸੀਂ ਪਿੰਡ ਦਾ ਵਿਕਾਸ ਲਿਆਉਣਾ, ਇਹ ਬਹੁਤ ਹੀ ਪਿੰਡ ਦੇ ਲੋਕਾਂ ਦੇ ਨਾਲ ਧੋਖਾਧੜੀ ਆ, ਜਿਹੜੇ ਲੋਕਾਂ ਨੇ ਵੋਟਾਂ ਪਾ ਕੇ ਬਣਾਈਆਂ। ਇਹ ਆਮ ਆਦਮੀ ਦੀ ਸੜਕ ਨਹੀਂ ਗਾ, ਇਹ ਅਕਾਲੀ ਦਲ ਦੀ ਸੜਕ ਨਹੀਂ, ਇਹ ਕਾਂਗਰਸ ਦੀ ਸੜਕ ਨਹੀਂ, ਨਾ ਕਿਸੇ ਹੋਰ ਦੀ ਆ। ਇਹ ਸਾਰੇ ਪਿੰਡ ਵਾਸੀਆਂ ਦੀ ਸੜਕ ਹੈ। ਇੱਥੇ ਸਾਰੇ ਪਿੰਡ ਵਾਸੀ ਜਿਹੜੇ ਆ ਹਰ ਪਾਰਟੀ ਨਾਲ ਸੰਬੰਧਿਤ ਜਿਹੜੇ ਆ ਇੱਥੇ ਵੱਸਦੇ ਆ। ਇਸ ਕਰਕੇ ਇਹ ਜੇ ਇਹੋ ਜਿਹੀ ਗੱਲ ਆਉਂਦੀ ਆ ਤਾਂ ਬਹੁਤ ਹੀ ਮਾੜੀ ਤੇ ਘਟੀਆ ਨਿੰਦਣਯੋਗ ਆ। ਅਸੀਂ ਇਹਦੇ ਵਾਸਤੇ ਭਗਵੰਤ ਮਾਨ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਉਂਦੇ ਆ, ਜਿਹਦੇ ਕਾਰਨ ਅੱਜ ਸਾਡੇ ਇਹ ਪਿੰਡ ਦਾ ਵਿਕਾਸ ਰੁਕਿਆ ਵਾ। ਤੇ ਏਡੀਸੀ ਰਮਦਾਸ ਜੀ ਜਿਹੜੇ ਇੱਥੋਂ ਲਗਾਤਾਰ ਲੰਘਦੇ ਆ, ਸ਼ਾਇਦ ਉਹ ਹੈਲੀਕਾਪਟਰ ਰਾਹੀਂ ਲੰਘ ਜਾਂਦੇ ਹੋਣ, ਉਹਨਾਂ ਨੂੰ ਸਾਡੇ ਪਿੰਡ ਦਾ ਜਿਹੜਾ ਇਤਿਹਾਸਕ ਪਿੰਡ ਦਾ ਇਹ ਨਮੂਨਾ ਦਿਖਦਾ ਨਹੀਂ, ਉਹਨਾਂ ਨੂੰ ਜਿਹੜੀ ਆ ਸਥਿਤੀ ਨਹੀਂ ਦਿਖਦੀ। ਇਸ ਕਰਕੇ ਇਹ ਏਡੀਸੀ ਰਮਦਾਸ ਜ਼ਿੰਮੇਵਾਰ ਆ ਤੇ ਭਗਵੰਤ ਮਾਨ ਸਰਕਾਰ ਜਿਹੜੀ ਆ ਪੂਰੀ ਤਰ੍ਹਾਂ ਇਸ ਜਿਹੜਾ ਅਣਗੌਲੇ ਪਿੰਡ ਦੇ ਵਿਕਾਸ ਵਾਸਤੇ ਜਿਹੜੀ ਆ ਜ਼ਿੰਮੇਵਾਰ ਉਹ ਆ, ਜਿਨ੍ਹਾਂ ਨੇ ਸਾਡੇ ਪਿੰਡ ਦਾ ਵਿਕਾਸ ਜਿਹੜਾ ਰੋਕਿਆ ਹੋਇਆ।
ਮੈਂ ਕੁਲਜੀਤ ਸਿੰਘ ਕਾਲੇ ਕਨਪੁਰ ਜੀ, ਮੈਂ ਖਾਸੇ ਪਿੰਡ ਤੋਂ ਆਇਆ ਜੀ। ਮੈਂ ਸੋਚਿਆ ਸੀਗਾ ਵੀ ਮੈਂ ਲਿੰਕ ਰੋਡ ਆ ਤੇ ਮੈਂ ਤਰਨਤਾਰਨ ਜਾਣਾ ਸੀ ਅੱਗੇ, ਮੈਂ ਸ਼ਹਿਰ ਤੋਂ ਸਾਈਡ ਸਾਈਡ ਤੇ ਲੰਘ ਜੂਗਾ, ਪਰ ਜਦੋਂ ਆਣ ਕੇ ਚੱਬੇ ਪਿੰਡ ਦੇ ਹਾਲਾਤ ਵੇਖੇ ਨੇ, ਇੱਕ ਗੁਰੂਆਂ ਪੀਰਾਂ ਦੀ ਧਰਤੀ ਹੋਣ ਦੇ ਨਾਤੇ ਇੰਨਾ ਬੁਰਾ ਹਾਲ ਆ ਸਾਰੀ ਸੜਕ ਦਾ। ਇੱਥੇ ਮੰਨ ਲਓ ਕਿੱਡੇ ਕਿੱਡੇ ਟੋਏ ਪਏ ਨੇ, ਤੁਹਾਨੂੰ ਆਹ ਫੋਟੋ ਦੇ ਵਿੱਚ ਦਿਖਾਇਆ ਵੀ ਗਿਆ, ਵੀਡੀਓ 'ਚ ਦਿਖਾਇਆ ਵੀ ਗਿਆ। ਪਰ ਇੱਕ ਮਜ਼ਦੂਰਾਂ ਦੀਆਂ ਵੋਟਾਂ ਲੈ ਕੇ ਮੁੜ ਕੇ ਉਹਨਾਂ ਦੇ ਨਾਲ ਛਲ ਕਰਨਾ, ਇਹ ਸਾਡੀ ਸਰਕਾਰ ਦੀਆਂ ਬਹੁਤ ਭੈੜੀਆਂ ਨਾਕਾਮੀਆਂ ਨੇ। ਅਸੀਂ ਤਾਂ ਇਹੀ ਆਹੁੰਦੇ ਹਾਂ ਭਈ ਇੱਕ ਇਹ ਜਿਹੜੀ ਸਾਡੀ ਇਤਿਹਾਸਕ ਧਰਤੀ ਉੱਤੇ ਆ ਕੋਈ ਇੰਨਾ ਵੱਡੀ ਸੜਕ ਖਰਾਬ ਨਹੀਂ ਗੀ, ਵੱਧ ਤੋਂ ਵੱਧ 2 ਕਿਲੋਮੀਟਰ ਦਾ ਇੱਕ ਹੈਗਾ ਵਾ ਟੋਟਾ ਜਿਹੜਾ ਖਰਾਬ ਆ। ਜਿੱਦਣ ਇਹ ਅਸੀਂ ਇਹ ਸੜਕ ਬਣਵਾਉਣ ਨੂੰ ਮੁੜ ਕੇ ਰੋਡ ਰੋਕੇ ਜਾਂ ਡੀਸੀ ਦਫ਼ਤਰ ਜਾਂ ਅਸੀਂ ਕੋਈ ਸਰਕਾਰੀ ਅਦਾਰਾ ਰੋਕਿਆ, ਫਿਰ ਸਾਨੂੰ ਕਹਿੰਦੇ ਧਰਨੇ ਲਾਉਂਦੇ ਆ। ਪਰ ਆਹ ਲੋਕ ਵਿਚਾਰੇ ਜਿਹੜੇ ਲੰਘ ਰਹੇ, ਇਹਨਾਂ ਦਾ ਕੀ ਕਸੂਰ ਆ, ਜਿਨ੍ਹਾਂ ਨੇ ਵੋਟਾਂ ਦੇ ਕੇ ਸਰਕਾਰ ਬਣਾਈ ਤੇ ਅੱਜ ਇਹ ਸਰਕਾਰ ਦੀ ਮੂੰਹ ਬੋਲਦੀ ਤਸਵੀਰ ਆ ਵੀ ਜਿਹੜੇ ਆਂਹਦੇ ਅਸੀਂ ਵਿਕਾਸ ਬਹੁਤ ਕਰ ਦਿੱਤਾ ਵਾ। ਆਹ ਤੁਹਾਡੇ ਸਾਹਮਣੇ ਸਾਰਾ ਵਿਕਾਸ ਆ ਜੀ, ਜਿਹਦੇ ਵਿੱਚ ਇੰਨਾ ਬੁਰਾ ਹਾਲ ਆ। ਨਿੱਕੇ ਨਿੱਕੇ ਬੱਚੇ ਮੋਟਰਸਾਈਕਲਾਂ ਤੇ ਆ ਰਹੇ ਨੇ ਜਿਹੜੇ ਲੋਕ, ਉਹਨਾਂ ਦੇ ਨਾਲ ਨਿੱਕੇ ਨਿੱਕੇ ਬੱਚੇ ਔਰ ਬੀਬੀਆਂ ਜਿਹੜੀਆਂ ਵਿਚਾਰੀਆਂ ਪਾਣੀ ਵਿੱਚ ਦੀ, ਗੰਦੇ ਪਾਣੀ 'ਚ ਦੀ ਲੰਘ ਰਹੀਆਂ, ਜਿਹਦੇ